ਲੇਖ ਸੰਤ ਤੇਜਾ ਸਿੰਘ ਜੀ। ਸੰਤ ਤੇਜਾ ਸਿੰਘ ਜੀ ਦਾ ਜਨਮ ਚੌਦਾਂ ਮਈ ਅਠਾਰਾਂ ਸੌ ਸਤੱਤਰ ਈਸਵੀ ਨੂੰ ਪਿੰਡ ਬੱਦੋਵਾਲ, ਜ਼ਿਲ੍ਹਾ ਗੁਜਰਾਂਵਾਲਾ ਵਿਖੇ ਹੋਇਆ। ਆਪ ਜੀ ਦੇ ਮਾਤਾ ਜੀ ਦਾ ਨਾਂ ਰਾਮ ਕੌਰ ਅਤੇ ਪਿਤਾ ਜੀ ਦਾ ਨਾਂ ਰੱਲਾ ਸਿੰਘ ਜੀ ਸੀ। ਆਪ ਜੀ ਦੇ ਪਿਤਾ ਜੀ ਡਾਕਟਰ ਸਨ। ਆਪ ਜੀ ਦੇ ਬਚਪਨ ਦਾ ਨਾਮ ਨਿਰੰਜਨ ਸਿੰਘ ਜੀ ਸੀ। ਆਪ ਜੀ ਦੇ ਪਿਤਾ ਸੈਂਟਰਲ ਜੇਲ੍ਹ ਲਾਹੌਰ ਵਿਖੇ ਨੌਕਰੀ ਕਰਦੇ ਸਨ। ਆਪ ਜੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸਨ। ਆਪ ਜੀ ਨੇ ਮੁੱਢਲੀ ਵਿੱਦਿਆ ਆਪਣੇ ਪਿੰਡ ਦੇ ਸਕੂਲ ਤੋਂ ਹੀ ਪ੍ਰਾਪਤ ਕੀਤੀ। ਆਪ ਜੀ ਨੇ ਪੰਜਾਬ ਯੂਨੀਵਰਸਿਟੀ ਲਾਹੌਰ ਵਿਖੇ ਐਮ ਏ ਅਤੇ ਐਲ ਐਲ ਬੀ ਦੀ ਪੜ੍ਹਾਈ ਪਾਸ ਕੀਤੀ। ਉੱਨੀ ਸੌ ਇੱਕ ਵਿੱਚ ਆਪ ਜੀ ਨੂੰ ਐਲ ਐਲ ਬੀ ਵਜੋਂ ਨੌਕਰੀ ਮਿਲੀ, ਜਿਸ ਵਿੱਚ ਆਪ ਜੀ ਨੂੰ ਝੂਠ ਬੋਲਣਾ ਹੁੰਦਾ ਸੀ। ਆਪ ਜੀ ਨੇ ਉਹ ਨੌਕਰੀ ਛੱਡ ਦਿੱਤੀ। ਅੰਗਰੇਜ਼ ਸਰਕਾਰ ਵੱਲੋਂ ਆਪ ਜੀ ਨੂੰ ਲੂਣ ਮਹਿਕਮੇ ਵਿੱਚ ਨੌਕਰੀ ਮਿਲੀ, ਜਿਸ ਵਿੱਚ ਆਪ ਜੀ ਨੇ ਗਰੀਬਾਂ ਕੁਦਰਤੀ ਧਰਤੀ ਉੱਤੇ ਇਕੱਠਾ ਕਰਨ ਵਾਲੇ ਲੂਣ ਵਾਲੇ ਗਰੀਬਾਂ ਨੂੰ ਕੈਦ ਕਰਨਾ ਹੁੰਦਾ ਸੀ। ਆਪ ਜੀ ਨੇ ਉਹ ਨੌਕਰੀ ਵੀ ਛੱਡ ਦਿੱਤੀ। ਆਪ ਜੀ ਦਾ ਮੇਲ ਸੰਤ ਆਤਰ ਸਿੰਘ ਜੀ ਨਾਲ ਹੋਇਆ। ਉਹਨਾਂ ਦੀ ਸ਼ਰਨ ਵਿੱਚ ਆ ਕੇ ਆਪ ਜੀ ਨੇ ਅੰਮ੍ਰਿਤ ਛਕਿਆ। ਉਸ ਤੋਂ ਬਾਅਦ ਆਪ ਜੀ ਦਾ ਨਾਂ ਨਿਰੰਜਨ ਸਿੰਘ ਜੀ ਤੋਂ ਸੰਤ ਤੇਜਾ ਸਿੰਘ ਜੀ ਬਣ ਗਿਆ। ਆਪ ਜੀ ਨੇ ਸੰਤ ਆਤਰ ਸਿੰਘ ਜੀ ਦੇ ਆਸ਼ਾ ਅਨੁਸਾਰ ਪੱਛਮੀ ਅਤੇ ਬ੍ਰਹਮ ਵਿੱਦਿਆ ਦਾ ਸਕੂਲ ਖੋਲ੍ਹੇ ਦੇ ਸਕੂਲ ਖੋਲ੍ਹੇ। ਆਪ ਜੀ ਦੇਸ਼ਾਂ ਵਿਦੇਸ਼ਾਂ ਦੀ ਯਾਤਰਾ ਕਰਦੇ ਰਹਿੰਦੇ ਸਨ। ਦੇਸ਼ ਤੋਂ ਆ ਕੇ ਮਸਤੂਆਣਾ ਸਾਹਿਬ ਆਪ ਨੇ ਸਕੂਲ ਅਤੇ ਕਾਲਜ ਖੋਲ੍ਹੇ, ਜਿਸ ਵਿੱਚ ਬੱਚੇ ਆਪਣੀ ਮਰਜ਼ੀ ਅਨੁਸਾਰ ਕਿਸੇ ਵਿਦਿਆ ਦਾ ਗੁਣ ਗ੍ਰਹਿਣ ਕਰ ਸਕਦੇ ਸਨ। ਗੁਪਤ ਤਪ ਭੂਮੀ ਬੜੂ ਸਾਹਿਬ ਆਪ ਜੀ ਨੇ ਸਥਾਪਿਤ ਕੀਤਾ। ਗੁਪਤ ਤਪ ਭੂਮੀ ਬੜੂ ਸਾਹਿਬ ਸਥਾਪਿਤ ਕਰਨ ਵਾਲੇ ਸੰਤ ਤੇਜਾ ਸਿੰਘ ਜੀ, ਜਾਂ ਫਿਰ ਆਪਾਂ ਨਿਰੰਜਨ ਸਿੰਘ ਵੀ ਕਹਿ ਸਕਦੇ ਹਾਂ, ਤਿੰਨ ਜੁਲਾਈ ਉੱਨੀ ਸੌ ਪੈਂਹਠ ਈਸਵੀ ਨੂੰ ਅਕਾਲ ਚਲਾਣਾ ਕਰ ਗਏ। So thank you for watching this video. ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਸਾਡੇ ਚੈਨਲ ਨੂੰ, ਕਿਉਂਕਿ ਅਸੀਂ ਬੜੀ ਮਿਹਨਤ ਕਰਕੇ ਆ ਕਰਦੇ ਹਾਂ, ਇਸ ਕਰਕੇ ਹੋ ਸਕਦਾ ਹੈ ਸਭ ਕੁਝ ਤੇ ਤੁਹਾਡੇ ਲਈ ਐਵੇਂ ਜੀ ਹਾਂ ਲੇਖ ਬਣਾਉਂਦੇ ਹਾਂ। ਸੋ ਧੰਨਵਾਦ।